ਸਾਡੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਸ਼ੁਰੂ ਤੋਂ ਨਸ਼ਿਆਂ ਦੇ ਵਿਰੁੱਧ ਹੈ। ਜਿਹੜਾ ਪੰਜਾਬ ਦੇ ਵਿੱਚ ਇਹ ਦਰਿਆ ਵਗ ਰਿਹਾ ਸੀ ਨਸ਼ਿਆਂ ਦਾ, ਅਸੀਂ ਇਹਨੂੰ ਠੱਲ੍ਹ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਹ ਇਕੱਲੀ ਸਰਕਾਰ ਦਾ ਨਹੀਂ, ਲੋਕਾਂ ਦਾ ਵੀ ਸਹਿਯੋਗ ਮੰਗ ਰਹੇ ਹਾਂ, ਜਿਹਦੇ ਨਾਲ ਇਹ ਨਸ਼ਾ ਮੁਕਤੀ ਲਹਿਰ ਚੱਲ ਰਹੀ ਹੈ, ਹਰ ਵਾਰਡ ਹਰ ਗਲੀ ਜਾ ਰਹੀ ਹੈ। ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ, ਇਹ ਜਿਹੜੀ ਅੱਗ ਹੈ ਪਤਾ ਨਹੀਂ ਕਿਹੜੇ ਵੇਲੇ ਕਿਸੇ ਦੇ ਘਰ 'ਚ ਆ ਜਾਣੀ ਹੈ, ਇਸ ਲਈ ਜਾਗਰੂਕ ਹੋਈਏ। ਜਿਹੜਾ ਤੁਹਾਡੇ ਲਾਗੇ ਕੋਈ ਬੰਦਾ ਨਸ਼ੇ ਕਰਦਾ ਉਹਨੂੰ ਸਮਝਾਈਏ, ਨਸ਼ਿਆਂ ਤੋਂ ਰੋਕੀਏ। ਜਿਹੜਾ ਵੇਚਦਾ ਉਹਦੇ ਖਿਲਾਫ ਡਟ ਕੇ ਆਪਾਂ ਐਕਸ਼ਨ ਲਈਏ ਤੇ ਉਹਦੀ ਸ਼ਿਕਾਇਤ ਕਰੀਏ।
ਸਰ, ਵਾਰਡ ਨੰਬਰ 28 ਤੋਂ ਤੁਸੀਂ ਕੌਂਸਲਰ, ਹੁਣ ਤੱਕ ਤੁਹਾਡੇ ਏਰੀਆ ਵਿੱਚ ਕਿੰਨੇ ਪਰਸੈਂਟ ਜਿਹੜੀ ਨਸ਼ੇ ਨੂੰ ਠੱਲ੍ਹ ਪੈ ਚੁੱਕੀ ਹੈ?
ਨਹੀਂ, ਅਸੀਂ ਸਾਡੀ ਪ੍ਰਸ਼ਾਸਨ ਦੀ ਮਰਜ਼ੀ ਦੇ ਨਾਲ, ਅਸੀਂ ਸਹਿਯੋਗ ਦੇ ਨਾਲ ਸਾਡੇ ਹਲਕੇ 'ਚ ਬਹੁਤ ਕੰਟਰੋਲ ਆ, ਪਰ ਫਿਰ ਵੀ ਅਸੀਂ ਆਪ ਲੋਕਾਂ ਨੂੰ ਜਦ ਤੱਕ ਲੋਕ ਜਾਗਰੂਕ ਨਹੀਂ ਹੁੰਦੇ, ਇਹ ਨਸ਼ਾ ਪੂਰੀ ਤਰ੍ਹਾਂ ਬੰਦ ਨਹੀਂ ਕਰ ਸਕਦੇ। ਉਹਨਾਂ ਸਹਿਯੋਗ ਲੈਣ ਲਈ ਇਹ ਦੀ ਮੀਟਿੰਗ ਅਸੀਂ ਰੱਖ ਰਹੇ ਹਾਂ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਜਾਵੇ ਤੇ ਸਾਡਾ ਰਲ ਮਿਲ ਕੇ ਆਓ, ਆਪਾਂ ਰਲ ਮਿਲ ਕੇ ਪੰਜਾਬ ਨੂੰ ਨਵਾਂ ਪੰਜਾਬ ਬਣਾਈਏ।
ਲੋਕੀ ਡਰਦੇ ਵੇ ਆ ਵੀ ਆ ਦੱਸਣ ਨੂੰ ਵੀ ਸਾਡਾ ਮੁੰਡਾ ਨਸ਼ਾ ਕਰਦਾ, ਵੀ ਸਾਨੂੰ ਜੇਲ੍ਹ ਵੀ ਸੱਟ ਦੂਗੇ। ਇਹ ਕੀ ਉਹਨਾਂ ਵਾਸਤੇ ਕੋਈ ਹੈ?
ਨਹੀਂ, ਦੇਖੋ, ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਿਹਦੇ ਘਰ 'ਚ ਨਸ਼ਾ ਜਾਂਦਾ ਉਹਨੂੰ ਪਤਾ ਹੁੰਦਾ, ਲੋਕ ਡਰਦੇ ਨੇ, ਇੱਜ਼ਤ ਵੀ ਬਚਾਉਂਦੇ ਨੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਨਹੀਂ, ਆਪਾਂ ਥੋੜ੍ਹੇ ਓਪਨ ਹੋਈਏ, ਦੱਸੀਏ ਲੋਕਾਂ ਆਪਣੇ ਬਾਹਰ ਆਈਏ, ਆਪਣੇ ਬੱਚਿਆਂ ਦਾ ਇਲਾਜ ਕਰਾਈਏ ਤੇ ਜਿਹੜਾ ਵੀ ਇਹ ਨਸ਼ਾ ਵੇਚਦਾ ਉਹਦੇ ਖਿਲਾਫ ਆਪਾਂ ਇਕੱਠੇ ਹੋ ਕੇ ਉਹਨਾਂ ਨੂੰ ਵੱਧ ਤੋਂ ਵੱਧ ਆਪਾਂ ਸਜ਼ਾ ਦਵਾਈਏ ਬੰਦਿਆਂ ਨੂੰ।
ਠੀਕ ਹੈ ਜੀ, thank
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਤਹਿਤ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਸਹੁੰ ਖਾਧੀ ਹੈ ਵੀ ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਆਪਣੇ ਵਾਰਡ ਵਿੱਚ ਵੜਨ ਨਹੀਂ ਦਿਆਂਗੇ ਔਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਜਿਹੜਾ 9779100200 ਨੰਬਰ ਆ, ਉਹ 'ਤੇ ਫੋਨ ਕਰਕੇ ਤੇ ਔਰ ਸਰਕਾਰ ਨੂੰ ਇਤਲਾਹ ਦੇਵਾਂਗੇ ਤਾਂ ਕਿ ਉਹ ਅੰਦਰ ਕਰਾਏ ਜਾਣ ਤੇ ਉਹਨਾਂ ਦੀਆਂ ਜਿਹੜੀਆਂ ਪਾਪ ਦੀਆਂ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ, ਬਿਲਡਿੰਗਾਂ ਢਾਈਆਂ ਜਾਣ। ਤੇ ਇਹ ਸਾਰੇ ਨੇ ਵਾਅਦਾ ਕੀਤਾ। ਔਰ ਜਿਹੜੇ ਸਾਡੇ ਛੋਟੇ ਭੈਣ ਭਰਾ ਬੱਚੇ ਨਸ਼ਾ ਲੱਗ ਗਏ ਨੇ ਤੇ ਉਹਨਾਂ ਨੂੰ ਵੀ ਸਮਝਾਵਾਂਗੇ, ਜਿੱਥੇ ਉਹਨਾਂ ਨੂੰ ਇਲਾਜ ਕਰਾਉਣ ਦੀ ਲੋੜ ਆ ਉੱਥੇ ਸਰਕਾਰ ਨੂੰ ਦੱਸਾਂਗੇ, ਕਿਉਂਕਿ ਸਰਕਾਰ ਵੱਲੋਂ ਪਹਿਲਾਂ ਵੀ ਸੈਂਟਰ ਖੋਲ੍ਹੇ ਗਏ ਨੇ ਤੇ ਹੋਰ ਵੀ ਸੈਂਟਰ ਖੋਲ੍ਹੇ ਜਾ ਰਹੇ ਨੇ, ਕਿਉਂਕਿ ਸਰਕਾਰ ਦਾ ਇੱਕ ਮਕਸਦ ਆ ਜਿਹੜੇ ਨਸ਼ਾ ਲੱਗ ਗਏ ਨੇ ਉਹ ਤਾਂ ਮਰੀਜ਼ ਬਣ ਗਏ, ਉਹਨਾਂ ਮਰੀਜ਼ ਦਾ ਇਲਾਜ ਕਰਾਉਣਾ ਸਾਡਾ ਡਿਊਟੀ ਆ। ਤੇ ਜਿਹੜੇ ਨਸ਼ਾ ਤਸਕਰ ਵੱਡੇ ਵੱਡੇ ਤੇ ਜਿਹੜੇ ਜਵਾਨੀ ਦਾ ਘਾਣ ਕਰ ਰਹੇ ਸੀ, ਪੰਜਾਬ ਦਾ ਮਤਲਬ ਕਿ ਸੱਤਿਆਨਾਸ਼ ਕਰ ਰਹੇ ਸੀ, ਤੇ ਉਹਨਾਂ ਤੇ ਕਾਰਵਾਈ ਕਰਨਾ ਜ਼ਰੂਰੀ ਹੈ। ਤੇ ਉਹਦੇ ਵਾਸਤੇ ਅੱਜ ਇਕੱਠੇ ਹੋ ਕੇ ਸਾਰੇ ਨੇ ਵਾਰਡ ਨਿਵਾਸੀਆਂ ਨੇ ਇੱਥੋਂ ਵਾਰਡ ਨੰਬਰ 28 ਤੋਂ ਅਮਰਜੀਤ ਸਿੰਘ ਤੇ ਹੋਰ ਅੱਗੇ ਵਾਰਡ ਨੰਬਰ 29 ਦੇ ਵਿੱਚ ਵੀ ਜਾ ਰਹੇ ਹਾਂ ਤੇ ਉੱਥੋਂ ਵੀ ਸਾਰੇ ਵਾਰਡਾਂ ਦੇ ਵਿੱਚ ਅਲੱਗ-ਅਲੱਗ ਹਰ ਡੇਲੀ ਮਿਲ ਕੇ ਪ੍ਰੋਗਰਾਮ ਕਰਕੇ ਤੇ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਸਾਥ ਨਾਲ ਲੈ ਕੇ ਤੇ ਇਸ ਨਸ਼ਾ ਮੁਕਤ ਮੁੜ ਕੇ ਪੰਜਾਬ ਬਣਾਉਣ ਵਾਸਤੇ ਲੱਗੇ ਹੋਏ ਹਾਂ, ਤਾਂ ਕਿ ਸਾਡਾ ਪੰਜਾਬ ਰੰਗਲਾ ਪੰਜਾਬ, ਜੋ ਮੁੜ ਕੇ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦਾ ਇਹ ਮਿਸ਼ਨ ਆ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਸਿਹਤਯਾਬ ਹੋਣਗੇ, ਨਸ਼ੇ ਤੋਂ ਬਚੇ ਹੋਣਗੇ, ਪੜ੍ਹੇ ਲਿਖੇ ਹੋਣਗੇ, ਉਹਨਾਂ ਕੋਲ ਰੁਜ਼ਗਾਰ ਹੋਊਗਾ ਤੇ ਉਹਨਾਂ ਕੋਲ ਨੌਕਰੀ ਹੋਊਗੀ, ਤਾਂ ਹੀ ਪੰਜਾਬ ਰੰਗਲਾ ਬਣ ਸਕੂ। ਇਸ ਕਰਕੇ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਸ ਸਮਾਗਮ 'ਚ ਇਕੱਠੇ ਹੋਏ ਹਾਂ ਤੇ ਔਰ ਸਾਰੇ ਨੇ ਇਕੱਠੇ ਹੋ ਕੇ ਪ੍ਰਣ ਕੀਤਾ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ।